ਸਤਿ ਸ੍ਰੀ ਅਕਾਲ। ਆਹ ਦੇਖੋ ਓਏ, ਖੁਸ਼ੀ ਦੇ ਅੱਥਰੂ ਇਹਨੂੰ ਕਹਿੰਦੇ ਨੇ।
ਬਹੁਤ ਬਹੁਤ ਧੰਨਵਾਦ ਬਈ।
ਆਹ ਤੁਹਾਡੇ ਮੂਹਰੇ, ਆਹ ਦੇਖ ਲਓ ਬਈ ਸਾਰਾ, ਆਹ ਦੇਖ ਲਓ ਓਏ। ਚੱਲ ਹੁੰਦੇ ਹੀ ਆ ਮਾਂ, ਚੱਲ ਨਾਲ ਨੇ ਤੁਹਾਡੇ ਸਾਰੇ। ਰੋਵੋ ਨਾ ਬਾਈ, ਰੋ ਨਾ, ਰੋ ਨਾ, ਰੋ ਨਾ, ਰੋ ਨਾ, ਰੋ ਨਾ। ਲੈ ਗੱਲਾਂ ਬਾਈ ਧਿਆਨ 'ਚ ਰੱਖਿਓ ਹੁਣ। ਰੋ ਨਾ ਬਾਈ, ਰੋ ਨਾ, ਕੋਈ ਗੱਲ ਨਹੀਂ। ਖੜੇ ਆ, ਖੜੇ ਆ।
ਖੜੇ ਆ ਜੀ, ਬਾਈ, ਅਸੀਂ ਪੂਰੀ ਜੱਜ ਕੇ ਸਪੋਰਟ ਕਰਾਂਗੇ ਜੀ।
ਰੋ ਨਾ, ਰੋ ਨਾ। ਬਸ ਠੀਕ ਹੈ,
ਪੂਰੀ ਹਮਾਇਤ ਕਰਾਂਗੇ ਪੂਰੀ।
ਠੀਕ ਹੈ, ਠੀਕ ਹੈ।
ਬਰਾਬਰ ਖੜੇ ਆ ਬਾਈ ਅਸੀਂ।
ਨਾ, ਕੋਈ ਗੱਲ ਨਹੀਂ।
ਬਿਠਾ ਤਾ ਦੀ ਆ ਕੇ ਗਲਤ ਬੰਦਿਆਂ ਨੇ।
ਉਹ ਅੱਗੇ ਵਿੱਚ ਗਲਤ ਨਹੀਂ ਗੱਲ ਕਹਿਣੀ, ਗਲਤ ਗੱਲ ਨਹੀਂ ਕਹਿਣੀ ਕੋਈ, ਕੋਈ ਗੱਲ ਨਹੀਂ। ਲਓ ਜੀ।
ਕੋਈ ਨਾ ਬਾਈ।
ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ। ਲਓ ਜੀ, ਕੈ ਨੰਬਰ? 2 ਨੰਬਰ ਵਾਰਡ ਆ? 2 ਨੰਬਰ ਵਾਰਡ ਦੇ ਵਿੱਚ ਚਰਨੀ ਸਿੰਘ ਨੂੰ ਮਤਲਬ ਮੈਂਬਰੀ ਦੇ ਵਿੱਚ ਖੜਾ ਕਰ ਰਹੇ ਨੇਗੇ ਤੇ ਉਹਦੀ ਮਾਤਾ ਦੇ ਸਰੋਪੇ ਪਾਉਣਗੇ। ਤੇ ਆਹ ਬੋਰਡ ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤੇ ਹੁਣ ਆਏ ਆ ਬਈ, ਇੰਨੇ ਜਾਣੇ ਖੜੇ ਹੋਗੇ, ਜੇ ਤੁਸੀਂ ਕਿਸੇ ਨੂੰ ਖੜਾ ਕਰ ਰਹੇ ਹੋ ਅੱਜ, ਤਾਂ ਕਿਤੇ ਇਹ ਗੱਲ ਨਾ ਹੋਵੇ ਇਹਨੂੰ ਵਿਚਾਰੀ ਨੂੰ ਵੋਟ ਨਾ ਪਾਓ। ਠੀਕ ਹੈ, ਵੀ ਊਈਂ ਕਿਸੇ ਗਰੀਬ ਨੂੰ ਮਜਵਾ ਦੋ, ਉਹ ਗੱਲ ਨਹੀਂ ਹੈਗੀ। ਵੀ ਚੱਲ ਉਹ ਗੱਲ ਵੱਖਰੀ ਹੈ, ਵਿਰੋਧ ਪਿੰਡਾਂ ਦੇ ਵਿੱਚ ਹੁੰਦਾ ਆਇਆ, ਠੀਕ ਹੈ। ਹਾਂ, ਤੁਸੀਂ ਵੀ ਪਾ ਦਿਓ, ਇਹਨਾਂ ਦੀ ਪਾ ਦਿਓ, ਉਹਨਾਂ ਦੀ। ਮਾਤਾ, ਤੇਰਾ ਨਾਂ ਕੀ ਆ? ਕਿੰਨੀ ਕੁ ਖੁਸ਼ੀ ਆ ਹੁਣ ਫਿਰ?
ਬਹੁਤ ਖੁਸ਼ੀ ਹੈ ਬਾਈ।
ਬਹੁਤ ਖੁਸ਼ੀ ਆ ਹੈਂ? ਬਹੁਤ ਖੁਸ਼ੀ ਆ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਲਓ ਜੀ, ਵੀਡੀਓ ਨੂੰ ਸ਼ੇਅਰ ਤੁਸੀਂ ਪਾ ਦਿਓ ਜੀ, ਤੁਸੀਂ ਪਾ ਦਿਓ ਸਾਰੇ। ਹਾਂ ਜੀ। ਹਾਂ, ਠੀਕ ਹੈ। ਲਓ ਜੀ, ਮਾਤਾ ਸਿੰਦਰ ਕੌਰ ਮੈਂਬਰੀ ਦੇ ਵਿੱਚ ਖੜੀ ਕਰਤੇ, ਮਤਲਬ ਆ ਸਾਰੇ ਵਾਰਡ ਨੇ ਤੇ ਜਿੰਨੀ ਵੀ ਸੰਗਤ ਹੈਗੀ ਹੈ। ਪਰ ਜੇ ਤੁਸੀਂ ਖੜੀ ਕਰੀ ਆ ਭਾਈ, ਸਾਰਾ ਜ਼ੋਰ ਲਾਇਓ ਆਪੋ ਆਪਦਾ, ਸਾਰਿਆਂ ਨੂੰ ਇਹੀ ਆ ਨਾ, ਕਿਤੇ ਉਹ ਗੱਲ ਨਾ ਹੋਵੇ ਵਿਚਾਰੀ ਦੇ ਹਾਰ ਪਾ ਕੇ ਪਰਾਂ ਹੋ ਜਾਓ, ਹਨਾ?
ਸਾਡੇ ਤਾਂ ਕੱਲ੍ਹ ਦੀ ਰੋਟੀ ਛੁੱਟੀ ਪਈ ਆ।
ਅੱਛਾ, ਠੀਕ ਹੈ।
ਰੋਟੀ ਛੁੱਟੀ ਪਈ ਆ ਜੀ ਸਾਡੇ ਤਾਂ।
ਹੋਰ ਵੀ ਕੋਈ ਖੜਾ ਹੋਇਆ ਵਾਰਡ ਦੇ ਵਿੱਚ?
ਹਾਂ, ਹੋਇਆ ਜੀ ਮੁੰਡਾ।
ਉਹਦਾ ਨਾਂ ਕੀ ਹੈ?
ਉਹਦਾ ਨਾਮ ਬੱਬੀ ਆ।
ਬੱਬੀ। ਤੇ 2 ਨੰਬਰ ਵਾਰਡ ਦੇ ਵਿੱਚੋਂ ਦੋ ਜਣੇ ਖੜੇ ਹੋਏ ਨੇ। ਤੇ ਲਓ ਜੀ, ਜਿੱਥੇ ਜਿਹਦੀ ਵੋਟ, ਜਿੱਥੇ ਸਪੋਰਟ, ਉੱਥੇ ਜ਼ਰੂਰ ਕਰਿਓ। ਚਲੋ, ਐਂ ਘਰੇ ਲੈ ਕੇ ਚੱਲੋ। ਚਲੋ। ਲਓ ਜੀ, 2 ਨੰਬਰ ਵਾਰਡ ਦੇ ਵਿੱਚ। ਸਤਿ ਸ੍ਰੀ ਅਕਾਲ।
ਲਓ ਜੀ, ਬਹੁਤ ਖੁਸ਼ ਹੈ ਵਿਚਾਰੀ, ਹੱਥ ਖੜੇ ਕਰਦੀ ਆ ਸਾਰਿਆਂ ਨੂੰ ਹੈਂ। ਤੇ ਵਿਚਾਰੀ ਗਰੀਬਣੀ ਦਾ ਐ ਹੁੰਦਾ।
ਯਾਰ ਰੋਟੀ ਛੁੱਟੀ ਪਈ ਆ।
ਹਾਂ, ਰੋਟੀ ਛੁੱਟੀ ਪਈ ਆ, ਮਾਤਾ ਕਹਿੰਦੀ ਇਹਦੇ ਪਿੱਛੇ ਤਾਂ। ਇਹੋ ਜੀ ਵੀਡੀਓ ਸ਼ੇਅਰ ਕਰਿਆ ਕਰੋ ਬਈ। ਆ ਦੇਖੋ, ਰੋਣ ਆ ਰਿਹਾ ਹੈ ਵਿਚਾਰੀ। ਹੈਗੀ ਆ ਗੱਲ, ਇਹ ਤਾਂ ਗੱਲ ਹੈਗੀ ਆ ਜੀ। ਪਿੰਡ ਹੀਰੋਂ ਕਲਾਂ ਦੇ ਵਿੱਚ 2 ਨੰਬਰ ਵਾਰਡ ਦੇ ਵਿੱਚ ਮਾਤਾ ਸਿੰਦਰ ਕੌਰ ਵੋਟਾਂ ਦੇ ਵਿੱਚ ਖੜੀ ਕੀਤੀ ਹੈ। ਇਹ ਸਾਰੇ ਵਿਹੜੇ ਨੇ, ਵਿਹੜੇ ਦੀ ਵੋਟ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹੋ ਜਿਹੇ ਬੰਦਿਆਂ ਦੀ ਵੀਡੀਓ
ਚਾਚਾ ਆ ਜਾ। ਆ ਜਾ ਹੁਣ ਤਾਂ।
ਘਰੀ ਲੈ ਕੇ ਜਾ ਰਹੇ ਨੇ।
ਆ ਜਾ।
ਆ ਜਾਓ ਜੀ, ਆ ਜਾਓ, ਆ ਜਾਓ। ਆਪਣਾ ਬਾਈ ਕਿਸੇ ਨਾਲ ਵੈਰ ਵਿਰੋਧ ਨਹੀਂ, ਸਾਰਿਆਂ ਨੂੰ ਦੱਸ ਦਿੰਦੇ ਹੈਗੇ। ਤੇ ਆਪਾਂ ਨੂੰ ਵੀਡੀਓ ਕਰਾਉਣ ਵਾਸਤੇ ਕੋਈ ਵੀ ਲਿਜਾ ਸਕਦਾ, ਇਹ ਵੀ ਗੱਲ ਕਲੀਅਰ ਕਰ ਦਈਏ। ਮੈਨੂੰ ਹੁਣ ਪਤਾ ਲੱਗਿਆ ਦੋ ਜਣੇ ਖੜੇ ਹੋਏ ਨੇ ਤੇ ਆਪਾਂ ਸਾਰਿਆਂ ਦੀ ਪਾਵਾਂਗੇ। ਸਾਰਾ ਪਿੰਡ ਆਪਣਾ ਸਾਂਝਾ ਹੈ ਤੇ ਸਾਰਿਆਂ ਨੂੰ ਇਹੀ ਅਪੀਲ ਹੈ। ਤੇ ਆਪਾਂ ਸਾਂਝੇ ਬੰਦੇ ਆਂ, ਸਾਂਝੇ ਪੱਤਰਕਾਰ ਆਂ ਸਾਰਿਆਂ ਦੇ। ਮਾਤਾ ਵਿਚਾਰੀ ਹੱਥ ਬੰਨੇ ਨੇ। ਤੇ ਲਓ ਜੀ, ਇਹ ਕੀ ਕਹਿੰਦੇ ਆ ਬਾਈ? ਮੂਹਰੇ ਹਰੇ ਵਾਹੀ ਜਾਂਦੀ ਆ। ਹਾਂ, ਇਹ ਤਾਂ ਗੱਲ ਹੈਗੀ ਆ। ਲਓ, ਇਹਦੀ ਤਾਂ ਫੋਟੋ ਜ਼ਰੂਰ ਖਿੱਚਾਂਗੇ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਸ਼ੇਅਰ ਕਰ ਦਿਓ। ਪਿੰਡ ਹੀਰੋਂ ਕਲਾਂ ਦੇ ਵਿੱਚ 2 ਨੰਬਰ ਵਾਰਡ ਦੇ ਵਿੱਚ ਮਾਤਾ ਸਿੰਦਰ ਕੌਰ ਵੋਟਾਂ ਦੇ ਵਿੱਚ ਖੜੀ ਕਰੀ ਹੈ। ਕਿੱਡੀ ਕੁ ਦੂਰ ਆ ਘਰ? ਅੱਛਾ, ਆਹ ਨਾਲ ਹੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤੇ ਲਓ ਜੀ, ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ। ਕਿੰਨੀ ਕੁ ਖੁਸ਼ੀ ਹੈ ਫਿਰ?
ਬਹੁਤ ਖੁਸ਼ੀ ਹੈ ਬਾਈ।
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੈ ਬਾਈ।
ਇਹ ਤਾਂ ਗੱਲ ਖੁਸ਼ੀ ਤਾਂ ਹੁੰਦੀ ਹੈ ਨਾ।
ਬਹੁਤ ਜ਼ਿਆਦਾ ਬਾਈ। ਸਾਰਾ ਪਰਿਵਾਰ ਮੇਰੇ ਨਾਲ ਆ।
ਹਾਂ, ਸਾਰਾ ਪਰਿਵਾਰ। ਹਾਂ, ਅੱਜ ਪੂਰੀ ਖੁਸ਼ੀ ਹੈ। ਠੀਕ ਹੈ, ਠੀਕ ਹੈ। ਸਾਰਾ ਪਰਿਵਾਰ ਨਾਲ ਆ ਕਹਿੰਦੇ। ਤੇ ਲਓ ਜੀ, ਦਿਓ ਵਧਾਈਆਂ ਜਿਹੜੇ ਜਿਹੜੇ ਵੀ ਹੈਗੇ ਨੇ ਘਰ।
ਬੋਲਦਾ ਜਾ, ਬੋਲਦਾ ਜਾ।
ਹਾਂ, ਬੋਲਦੀ ਜਾਨਾ ਮੈਂ, ਤੂੰ ਟੈਨਸ਼ਨ ਨਾ ਲੈ। ਮਹਾ ਕੜੱਲ ਕੱਢ ਦਾਂਗੇ, ਜੰਮਾ ਚੱਕਰੀ ਨਾ ਮੰਨ ਕੋਈ। ਮੈਂਬਰਨੀ ਸਾਹਿਬ ਆਉਂਦੀ ਐ। ਹੋਰ ਕੀ ਹਾਲ ਆ ਸੱਤੂ? ਠੀਕ ਹੈ। ਇੱਧਰ ਵੀ ਆ। ਠੀਕ ਹੈ। ਅੱਛਾ, ਘਰ ਤੱਕ ਲੈ ਕੇ ਚੱਲਾਂਗੇ ਤੁਹਾਨੂੰ ਆਈਂ।
ਚਲੋ ਵੀਰੇ, ਚਲੋ।
ਤੇ ਵੈਸੇ ਚਰਨੀ ਦਾ ਮੇਰਾ ਮਿੱਤਰ ਹੈ, ਤੇ ਕਿਉਂਕਿ ਸਾਡਾ ਗਵਾਂਢੀ ਆ ਗਿਆ, ਸਾਡੇ ਘਰ ਦੇ ਨਾਲ ਆ ਗਿਆ।
ਹਾਂ,
ਮੈਨੂੰ ਨਹੀਂ ਪਤਾ ਸੀ ਵੀ ਚਰਨੀ ਕੌਣ ਹੈ।
ਮਾਂ ਬਾਈ, ਤੇਰੀ।
ਹਾਂ, ਮੇਰੀ ਵੀ ਮਾਂ, ਇਹ ਤਾਂ ਗੱਲ ਹੈਗੀ ਹੈ ਜੀ, ਸਾਰਿਆਂ ਦੀ ਹੈ। ਹਾਂ।
ਤੇ ਲੈ ਹੁਣ ਸਾਰੇ ਬੇਨਤੀ ਆ ਸਾਰਿਆਂ ਨੂੰ ਭਾਈ ਨਾਲ ਰਹੋ। ਆਪਾਂ ਤਾਂ ਕਿਉਂ ਸਾਂਝੇ ਬੰਦੇ ਇਹੀ ਗੱਲ ਕਰਾਂਗੇ। ਚੱਪਲ ਨਿਕਲ ਗਈ। ਕੋਈ ਗੱਲ ਨਹੀਂ, ਲੰਘ ਜਾਣ ਦੋ। ਜਹਾਜ਼ ਫੁੱਲ ਡੇਗਦਾ, ਜਹਾਜ਼ ਫੁੱਲ ਹੀ ਡੇਗਦਾ, ਚੱਪਲ ਹੀ ਨਿਕਲ ਜਾਂਦੀ ਝਾੜਾ। ਇਹ ਝੜਤੀ ਹੈ। ਕਿਹੜਾ ਘਰ ਆ? ਤੇ ਲਓ ਜੀ, ਸ਼ੇਅਰ ਕਰ ਦਿਓ। ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲਾ। ਤੇ ਮਾਤਾ ਨੂੰ ਹਾਰ ਪਾ ਕੇ ਘਰੇ ਲਿਜਾ ਰਹੇ ਹਾਂਗੇ। ਤੇ ਆ ਹੁਣ ਉਰੇ ਹੋਣਗੀਆਂ ਵਧਾਈਆਂ ਦਾ ਅਸਲ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਹ ਦੇਖੋ ਓਏ, ਖੁਸ਼ੀ ਦੇ ਅੱਥਰੂ ਇਹਨੂੰ ਕਹਿੰਦੇ ਨੇ।
ਬਹੁਤ ਬਹੁਤ ਧੰਨਵਾਦ ਬਈ ਤੁਹਾਡੇ।
ਆਹ ਤੁਹਾਡੇ ਮੂਹਰੇ ਆਹ ਦੇਖ ਲਓ ਬਈ ਸਾਰਾ, ਆਹ ਦੇਖ ਲਓ ਓਏ। ਚੱਲ ਹੁੰਦੇ ਹੀ ਆ ਮਾਂ, ਚੱਲ ਨਾਲ ਨੇ ਤੁਹਾਡੇ ਸਾਰੇ। ਰੋਵੋ ਨਾ ਬਾਈ, ਰੋ ਨਾ, ਰੋ ਨਾ, ਰੋ ਨਾ, ਰੋ ਨਾ, ਰੋ ਨਾ। ਲੈ ਗੱਲਾਂ ਬਈ ਧਿਆਨ 'ਚ ਰੱਖਿਓ ਹੁਣ। ਰੋ ਨਾ ਬਈ, ਰੋ ਨਾ, ਕੋਈ ਗੱਲ ਨਹੀਂ।
ਖੜਾਂਗੇ ਯਾਰ, ਖੜੇ ਤੇਰੇ ਨਾਲ।
ਖੜੇ ਆ, ਖੜੇ ਆ।
ਖੜਾਂਗੇ ਜੀ, ਬਾਈ, ਅਸੀਂ ਪੂਰੀ ਜੱਜ ਕੇ ਸਪੋਰਟ ਕਰਾਂਗੇ ਜੀ।
ਰੋ ਨਾ, ਰੋ ਨਾ। ਬਸ ਠੀਕ ਹੈ,
ਪੂਰੀ ਹਮਾਇਤ ਕਰਾਂਗੇ ਪੂਰੀ।
ਠੀਕ ਹੈ, ਠੀਕ ਹੈ, ਠੀਕ ਹੈ।
ਨਾ, ਬਰਾਬਰ ਖੜੇ ਆ ਬਾਈ ਅਸੀਂ।
ਮੈਂ ਕੋਈ ਗੱਲ ਨਹੀਂ।
ਬਿਠਾ ਤਾ ਆ ਕੇ ਗਲਤ ਬੰਦਿਆਂ ਨੇ।
ਉਹ ਅੱਗੇ ਵਿੱਚ ਗਲਤ ਨਹੀਂ ਗੱਲ ਕਹਿਣੀ, ਗਲਤ ਗੱਲ ਨਹੀਂ ਕਹਿਣੀ, ਕੋਈ ਗੱਲ ਨਹੀਂ। ਲਓ ਜੀ, ਸ਼ੇਅਰ ਕਰ ਦਿਓ।
ਕੋਈ ਨਾ ਬਾਈ।
ਸਤਿ ਸ੍ਰੀ ਅਕਾਲ ਜੀ।